ਪੰਚ ਪ੍ਰਧਾਨੀ Taxi Union Society All India Amritsar ਦੀ ਮੀਟਿੰਗ ਪ੍ਰਧਾਨ ਪ੍ਰਗਟ ਸਿੰਘ ਦੀ ਅਗਵਾਈ ਵਿੱਚ ਮੀਰਾ ਕੋਟ ਰੋਡ ਵਿਖੇ ਹੋਈ। ਇਸ ਮੌਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਟੈਕਸੀ ਯੂਨੀਅਨ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ ਅਤੇ ਉਹਨਾਂ ਨੇ ਆਖਿਆ ਕਿ ਅੰਮ੍ਰਿਤਸਰ ਏਅਰਪੋਰਟ ਤੇ ਕੁਝ ਨਾਜਾਇਜ਼ ਆਟੋ ਚੱਲ ਰਹੇ ਹਨ, ਜੋ ਕਿ ਗਲਤ ਹਨ। ਇਸ ਬਾਰੇ ਵੀ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਜਾਵੇਗਾ।
ਇਸ ਮਸਲਾ ਇਹ ਹੈ ਜੀ, ਸਾਡਾ ਜੋ ਹਿਮਾਚਲ ਉੱਤੇ ਗਤੀਵਿਧੀਆਂ ਹੋ ਰਹੀਆਂ, ਸਾਡੇ ਡਰਾਈਵਰਾਂ ਵੀਰਾਂ ਨਾਲ ਧੱਕਾ ਹੋ ਰਿਹਾ, ਜੋ ਕਿ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ, ਉੱਥੇ ਗੱਡੀਆਂ ਤੋੜੀਆਂ। ਇਸ ਵਜ੍ਹਾ ਤੇ ਸਾਡੀ ਅੱਜ ਮੀਟਿੰਗ ਹੋਈ ਹੈ। ਇਹ ਮੀਟਿੰਗ ਹੈ ਜੀ, ਸਾਡੇ ਇਕੱਠੇ ਹੋ ਰਹੇ ਸਿੰਘ ਸਾਰੇ ਡਰਾਈਵਰ ਯੂਨੀਅਨ ਦੇ ਜਿੰਨੇ ਮਾਲਕ ਹੈ, ਯੂਨੀਅਨ ਡਰਾਈਵਰ ਆਪਰੇਟਰ ਸਾਰੇ, ਅਤੇ ਨਾਲ ਹੀ ਸਾਡੇ ਮੋਗੇ ਤੋਂ ਫਤਿਹ ਯੂਨੀਅਨ ਰਜਿਸਟਰਡ, ਉਹ ਸਾਡੇ ਨਾਲ ਸ਼ਾਮਲ ਹੋ ਗਏ। ਆਜ਼ਾਦ ਯੂਨੀਅਨ ਤੋਂ ਵੀਰ ਤੋਂ ਸਾਰੇ ਸਾਰੇ ਵੀਰ ਆਏ ਆ ਜੀ, ਤੇ ਸਾਰਿਆਂ ਦੇ ਇਸੇ ਮਸਲੇ ਤੇ ਮੀਟਿੰਗ ਹੈ ਜੀ ਹਿਮਾਚਲ ਤੇ। ਪਹਿਲੀ ਸਾਡਾ ਮੁੱਦਾ ਇਹ ਆ, ਹਿਮਾਚਲ ਦੇ ਜੋ ਧੱਕੇਬਾਜ਼ੀ ਦੀ ਗਤੀਵਿਧੀਆਂ ਹੋ ਰਹੀਆਂ, ਉਹਨਾਂ ਨੂੰ ਅਸੀਂ ਡੀਸੀ ਨੂੰ ਮੰਗ ਪੱਤਰ ਦੇ ਰਹੇ ਹਾਂ ਜੀ, ਇੱਕ ਅਸੀਂ ਆਰਟੀਓ ਨੂੰ ਦੇ ਰਹੇ ਹਾਂ ਅਸੀਂ।
ਸਭ ਤੋਂ ਪਹਿਲਾਂ ਮੈਂ ਸਾਰੇ ਜਿੰਨੇ ਮੇਰੇ ਵੀਰ ਭਰਾ ਆ, ਇਹਨਾਂ ਦਾ ਮੈਂ ਬਹੁਤ ਸ਼ੁਕਰਾਨਾ, ਬਹੁਤ ਮਿਹਰਬਾਨੀ ਕਰਦਾ ਵੀ ਅੱਜ ਇਸ ਇਕੱਠ 'ਚ ਸ਼ਾਮਲ ਹੋਏ ਆ। ਔਰ ਦੂਜੀ ਮੇਰੀ ਬੇਨਤੀ ਇਹ ਆ ਸਾਡੀ ਪੰਜਾਬ ਸਰਕਾਰ ਨੂੰ ਤੇ ਹਿਮਾਚਲ ਸਰਕਾਰ ਨੂੰ ਵੀ ਜੋ ਇਹ ਸ਼ਰਾਰਤੀ ਅਨਸਰ ਜੋ ਇਹ ਚੀਜ਼ਾਂ ਕਰ ਰਹੇ ਆ, ਉਹਨਾਂ ਤੇ ਕੰਟਰੋਲ ਕੀਤਾ ਜਾਵੇ।
ਇਹ ਮਸਲਾ ਸਾਡਾ ਜੀ, ਜੋ ਵੀ ਹਿਮਾਚਲ ਵਿੱਚ ਸਾਡੀਆਂ ਪੰਜਾਬ ਦੀਆਂ ਗੱਡੀਆਂ ਤੋੜ ਭੱਜ ਹੋ ਰਹੀ ਹੈ ਜੀ, ਉਹਦੇ ਬਾਰੇ ਸਾਡੀ ਮੀਟਿੰਗ ਕਰ ਰਹੇ ਹਾਂ ਜੀ, ਕਿਉਂਕਿ ਸਾਰਾ ਹਿਮਾਚਲ 6 ਮਹੀਨੇ ਜੋ ਵੀ ਬਾਹਰਲੇ ਟੂਰਿਸਟ ਜਾਂਦੇ ਉਹਨਾਂ ਸਿਰ ਤੇ ਪਲਦਾ ਜੀ। ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਕਿ ਇਹ ਕੰਮ ਤੁਸੀਂ ਨਾ ਕਰੋ, ਕਿਉਂਕਿ ਅਸੀਂ ਪੰਜਾਬ ਵਿੱਚ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਜੀ। ਇਹ ਬੇਨਤੀ ਕਰਦੇ ਹਾਂ ਕਿ ਇਹ ਕੰਮ ਤੁਸੀਂ ਨਾ ਕਰੋ, ਤੋੜ ਭੰਨ ਨਾ ਕਰੋ ਸਾਡੇ ਡਰਾਈਵਰਾਂ ਦੀ।
ਪੰਚ ਪ੍ਰਧਾਨੀ ਟੈਕਸੀ ਯੂਨੀਅਨ ਵੱਲੋਂ ਅੱਜ ਅੰਮ੍ਰਿਤਸਰ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਇਸ ਮੀਟਿੰਗ ਵਿੱਚ ਹਿੱਸਾ ਲਿਆ ਅਤੇ ਗੱਲਬਾਤ ਕਰਦਿਆਂ ਹੋਇਆਂ ਨੁਮਾਇੰਦਿਆਂ ਨੇ ਆਖਿਆ ਕਿ ਹਿਮਾਚਲ ਪ੍ਰਦੇਸ਼ ਵਿੱਚ ਉਹਨਾਂ ਦੀਆਂ ਟੈਕਸੀਆਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਹਨ, ਜੋ ਕਿ ਇੱਕ ਨਿੰਦਣਯੋਗ ਹੈ। ਉਹਨਾਂ ਨੇ ਪੰਜਾਬ ਸਰਕਾਰ ਅਤੇ ਹਿਮਾਚਲ ਸਰਕਾਰ ਕੋਲ ਅਪੀਲ ਕੀਤੀ ਕਿ ਜਿਹੜੇ ਗਲਤ ਅਨਸਰ ਉਹਨਾਂ ਦੀ ਟੈਕਸੀ ਉੱਪਰ ਹਮਲੇ ਕਰ ਰਹੇ ਹਨ, ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।